ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਟਾਹਣੀ ਟਾਹਣੀ ਸੀਖ ਸਿਖਾਉਂਦੀ ਜ਼ਿੰਦਗੀ ਦੀ, ਕੋਈ ਸੁੱਕ ਜਾਵੇ, ਕੋਈ ਨਵੀਂ ਨਕੋਰ ਜਿਹੀ ਹੋ ਜਾਵੇ। ਕਿਸੇ ਉੱਤੇ ਰੰਗ ਹੋਵੇ ਹਰਿਆਲੀ ਦਾ, ਕੋਈ ਅੰਤਾਂ ਦੀਆਂ ਵਾਟਾਂ ਵਿੱਚ ਹੀ ਖੋ ਜਾਵੇ। ਟਾਹਣੀ ਟਾਹਣੀ ਸੀਖ ਸਿਖਾਉਂਦੀ ਜ਼ਿੰਦਗੀ ਦੀ, ਕੋਈ ਸੁੱਕ ਜਾਵੇ, ਕੋਈ ਨਵੀਂ ਨਕੋਰ ਜਿਹੀ ਹੋ ਜਾਵੇ। ਇਹ ਕਿਤੇ ਪਾਣੀ ਵਗਦਾ ਰਹੇ, ਉਹ ਵਗਦਾ ਸਦੀਆਂ ਤਾਈਂ, ਤੇ ਕਿਤੇ ਖੜ੍ਹਾ ਖੜੋਤਾ ਸੁੱਕ ਕੇ ਖ਼ਤਮ ਜਿਹਾ ਹੋ ਜਾਵੇ। ਇਹ ਕਿਤੇ ਵਗਣ ਸਮੁੰਦਰ ਕੋਈ ਅੰਤ ਨਾ ਦੇਖਣ ਨੂੰ, ਤੇ ਕਿਤੇ ਪਾਣੀ ਆਪਣੇ ਆਪ ਵਿੱਚ ਹੀ ਸਮੋ ਜਾਵੇ। ਟਾਹਣੀ ਟਾਹਣੀ ਸੀਖ ਸਿਖਾਉਂਦੀ ਜ਼ਿੰਦਗੀ ਦੀ, ਕੋਈ ਸੁੱਕ ਜਾਵੇ, ਕੋਈ ਨਵੀਂ ਨਕੋਰ ਜਿਹੀ ਹੋ ਜਾਵੇ। ਹਵਾ ਜਿਹੀ ਚੱਲਦੀ ਇਹ ਤਾਂ ਹਰ ਸ਼ੈ ਵੀ ਤਾਂ ਨੱਚਦੀ ਏ, ਹਰਿਆਲੀ ਵਿੱਚ ਧਰਤੀ ਸਜ ਵਿਆਹੀ ਲੱਗਦੀ ਏ। ਤੇ ਕਿਤੇ ਰੁੱਖ ਵੀ ਲੱਗਦੇ ਛੂੰਹਦੇ ਅੰਬਰਾਂ ਨੂੰ, ਤੇ ਤੱਕਦੇ ਤੱਕਦੇ ਅੱਖਰ ਸਾਜ਼ ਵਿੱਚ ਸੰਜੋ ਜਾਵੇ। ਟਾਹਣੀ ਟਾਹਣੀ ਸੀਖ ਸਿਖਾਉਂਦੀ ਜ਼ਿੰਦਗੀ ਦੀ, ਕੋਈ ਸੁੱਕ ਜਾਵੇ, ਕੋਈ ਨਵੀਂ ਨਕੋਰ ਜਿਹੀ ਹੋ ਜਾਵੇ। ਫੁੱਲ ਵੀ ਟਹਿਕਣ ਵੰਨ ਸੁਵੰਨੇ ਚਿਹਰੇ ਨੇ, ਖੁਸ਼ੀਆਂ ਨਾਲ ਹੀ ਫੱਬਦੇ ਸਾਰੇ ਖੇੜੇ ਨੇ। ਇਹ ਪੰਛੀ ਗਾਵਣ ਛੇੜਨ ਕੋਈ ਰਾਗ ਜਿਹਾ, ਜਿਸ ਨੂੰ ਸੁਣ ਹਵਾ ਵੀ ਚੱਲਦੀ ਖਲੋ ਜਾਵੇ। ਟਾਹਣੀ ਟਾਹਣੀ ਸੀਖ ਸਿਖਾਉਂਦੀ ਜ਼ਿੰਦਗੀ ਦੀ, ਕੋਈ ਸੁੱਕ ਜਾਵੇ, ਕੋਈ ਨਵੀਂ ਨਕੋਰ ਜਿਹੀ ਹੋ ਜਾਵੇ। ਤਾਰੇ ਜਗਦੇ ਚੰਨ ਵੀ ਆਇਆ ਦੇਖਣ ਨੂੰ, ਸੂਰਜ ਵੀ ਆਇਆ ਧੁੱਪ ਨੂੰ ਲੈ ਕੇ ਸੇਕਣ ਨੂੰ। ਖੇਤਾਂ ਵਿੱਚ ਫਸਲਾਂ ਨੇ ਰੰਗ ਲਾਇਆ ਏ, ਫੇਰ ਸਿਵੀਆ ਵੀ ਤਾਂ ਵੱਟ ਤੇ ਆਣ ਖਲੋ ਜਾਵੇ। ਟਾਹਣੀ ਟਾਹਣੀ ਸੀਖ ਸਿਖਾਉਂਦੀ ਜ਼ਿੰਦਗੀ ਦੀ, ਕੋਈ ਸੁੱਕ ਜਾਵੇ, ਕੋਈ ਨਵੀਂ ਨਕੋਰ ਜਿਹੀ ਹੋ ਜਾਵੇ। ਵਾਹ ਓਏ ਰੱਬਾ, ਤੇਰੇ ਰੰਗ ਨਿਆਰੇ ਨੇ, ਤੇਰੇ ਜੱਗ ਵਿੱਚ ਫੱਬਦੇ ਇਹ ਰੰਗ ਵੀ ਤਾਂ ਸਾਰੇ ਨੇ। ਹਰ ਇੱਕ ਨੂੰ ਤੂੰ ਕੰਮੀਂ ਲਾਇਆ ਖੈਰ ਕਰੀਂ, ਤੇਰੇ ਵਿੱਚ ਆਗਾਜ਼ ਅੰਤ ਸਮਾਇਆ ਖੈਰ ਕਰੀਂ। ਇਹ ਤੇਰੇ ਤੋਂ ਕੀ ਓਹਲਾ, ਤੂੰ ਹਰ ਟੋਹ ਜਾਵੇਂ। ਟਾਹਣੀ ਟਾਹਣੀ ਸੀਖ ਸਿਖਾਉਂਦੀ ਜ਼ਿੰਦਗੀ ਦੀ, ਕੋਈ ਸੁੱਕ ਜਾਵੇ, ਕੋਈ ਨਵੀਂ ਨਕੋਰ ਜਿਹੀ ਹੋ ਜਾਵੇ।
ਜੇ ਮਾਇਆ ਦੇਵੇ ਸਬਰ ਨੂੰ ਵੀ ਸੰਗ ਰੱਖੀਂ, ਹਰ ਪਾਸੇ ਹੀ ਤੂੰ ਰੱਖੀਂ, ਬਸ ਤੂੰ ਠੰਡ ਰੱਖੀਂ। ਸੁੰਨੀ ਕੁੱਖ ਨਾ ਰੱਖੀਂ ਕਿਸੇ ਵੀ ਔਰਤ ਦੀ, ਉਸ ਲਈ ਤਾਂ ਮੌਤ ਜਿਹੀ ਇਹ ਜ਼ਿੰਦਗੀ ਸੱਚੀ ਹੋ ਜਾਵੇ। ਟਾਹਣੀ ਟਾਹਣੀ ਸੀਖ ਸਿਖਾਉਂਦੀ ਜ਼ਿੰਦਗੀ ਦੀ, ਕੋਈ ਸੁੱਕ ਜਾਵੇ, ਕੋਈ ਨਵੀਂ ਨਕੋਰ ਜਿਹੀ ਹੋ ਜਾਵੇ। ਸਿਵੀਆ ਜ਼ਿੰਦਗੀ ਸਬਰ ਸੰਤੋਖ ਨਾਲ ਲੰਘ ਜਾਵੇ, ਵੈਰ ਵਿਰੋਧ ਤੋਂ ਜਿੰਨੀ ਹੋ ਜੇ ਕੰਧ ਹੋ ਜਾਵੇ। ਸਿੱਧੀ ਸਾਦੀ ਜ਼ਿੰਦਗੀ ਨੂੰ ਮੈਂ ਜਾਣ ਲਵਾਂ, ਇਸ ਹਰਿਆਵਲ ਦੇ ਸੰਗ ਰਹਿ ਕੇ ਇਸ ਨੂੰ ਮਾਣ ਲਵਾਂ। ਇਸ ਮੇਰੇ ਕਰਕੇ ਨਾ ਕਿਸੇ ਦੀ ਅੱਖ ਚੋਂ ਅੱਥਰੂ ਚੋ ਜਾਵੇ। ਟਾਹਣੀ ਟਾਹਣੀ ਸੀਖ ਸਿਖਾਉਂਦੀ ਜ਼ਿੰਦਗੀ ਦੀ, ਕੋਈ ਸੁੱਕ ਜਾਵੇ, ਕੋਈ ਨਵੀਂ ਨਕੋਰ ਜਿਹੀ ਹੋ ਜਾਵੇ। ਅੰਤ ਵਿੱਚ ਤਾਂ ਆਉਣਾ ਤੇਰੇ ਕੋਲ ਰੱਬਾ, ਕੀ ਮੂੰਹ ਵਿਖਾਊਂ ਜਾਂ ਕਹੂੰ ਕੀ ਬੋਲ ਰੱਬਾ। ਤੂੰ ਹੀ ਤਾਂ ਸੰਗ ਹਰ ਥਾਂ ਮੇਰੇ ਖੜਦਾ ਏਂ, ਔਖੇ ਵੇਲੇ ਬਸ ਤੂੰ ਹੀ ਤਾਂ ਬਾਂਹ ਫੜਦਾ ਏਂ। ਤੇਰੇ ਤੋਂ ਕੀ ਓਹਲਾ, ਸਭ ਸਾਫ਼ ਰੱਬਾ, ਤੂੰ ਬਸ ਸਿਰ ਹੱਥ ਰੱਖੀਂ, ਕਰੀਂ ਇਨਸਾਫ਼ ਰੱਬਾ। ਜਦ ਤੇਰੇ ਅੱਗੇ ਖੜ੍ਹੇ ਹੋਣ ਦਾ ਵੇਲਾ ਆ ਜਾਵੇ, ਇੱਥੇ ਕਿਤੇ ਕੋਈ ਨਮੋਸ਼ੀ ਆ ਕੇ ਨਾ ਮੈਨੂੰ ਛੋਹ ਜਾਵੇ। ਟਾਹਣੀ ਟਾਹਣੀ ਸੀਖ ਸਿਖਾਉਂਦੀ ਜ਼ਿੰਦਗੀ ਦੀ, ਕੋਈ ਸੁੱਕ ਜਾਵੇ, ਕੋਈ ਨਵੀਂ ਨਕੋਰ ਜਿਹੀ ਹੋ ਜਾਵੇ। ਟਾਹਣੀ ਟਾਹਣੀ ਸੀਖ ਸਿਖਾਉਂਦੀ ਜ਼ਿੰਦਗੀ ਦੀ, ਕੋਈ ਸੁੱਕ ਜਾਵੇ, ਕੋਈ ਨਵੀਂ ਨਕੋਰ ਜਿਹੀ ਹੋ ਜਾਵੇ।